ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀ ਦੇਵੇ, ਹੱਸਦੇ ਖੇਡਦੇ ਰੱਖੇ ਸੱਚੇ ਪਾਤਸ਼ਾਹ। ਸੋ ਬਾਤ ਲੈ ਕੇ ਹਾਜ਼ਰ ਹਾਂ, ਆਸ ਕਰਦੀ ਹਾਂ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਬਾਤ ਦਾ। ਇੱਕ ਰਾਣੀ ਸੀ ਰਾਜੇ ਦੀ, ਉਹ ਬਹੁਤ ਹੀ ਸੋਹਣੀ, ਸਿਰ ਦੇ ਵਾਲ ਉਹਦੇ ਅਜੀਬ ਸੀ, ਚਮਕਦਾਰ, ਸੋਨੇ ਵਾਂਗੂ ਚਮਕਿਆ ਕਰਨ, ਤੇ ਸਾਈਜ਼ ਵੀ ਵਾਲਾਂ ਦਾ ਮੋਟਾ, ਨਹੀਂ ਵਾਲ ਤਾਂ ਜਮਾਂ ਬਰੀਕ ਹੁੰਦੇ ਨੇ ਜਿਵੇਂ ਆਪਣੇ ਆਮ ਸਭ ਦੇ ਹੀ ਨੇ। ਉਹਦੀ ਸੁੰਦਰਤਾ ਨੂੰ ਹੋਰ ਚਾਰ ਚੰਨ ਲਾਉਂਦੇ ਸੀ ਉਹ ਵਾਲ ਉਹਦੇ। ਹਰ ਕੋਈ ਦੇਖਦਾ ਵੀ ਅਨੋਖੇ ਵਾਲ ਨੇ। ਤਾਂ ਔਲਾਦ ਉਹਦੇ ਹੈ ਨਾ, ਉਹ ਰਾਜੇ ਨੂੰ ਕਹਿਣ ਲੱਗੀ ਵੀ ਮਹਾਰਾਜ, ਐਵੇਂ ਜਾਊ ਰਾਜ ਭਾਗ, ਤੁਸੀਂ ਹੋਰ ਵਿਆਹ ਕਰਾ ਲਓ। ਉਹ ਕਹਿੰਦਾ ਵੀ ਨਾ, ਤੇਰੇ ਹੁੰਦੇ ਮੈਂ ਵਿਆਹ ਨਹੀਂ ਕਰਾਉਣਾ, ਵੀ ਨਹੀਂ ਹੋਊ ਔਲਾਦ ਆਪਣੇ ਨਾ ਹੋਵੇ, ਰਾਜ ਭਾਗ ਜਿੱਧਰ ਜਾਊ ਜਾਵੇ, ਜਿੰਨਾ ਚਿਰ ਹੈਗੇ ਆਂ ਆਪਾਂ ਤਾਂ ਆਪਦਾ ਆਰਾਮ ਕਰਾਂਗੇ। ਹੁਣ ਉਹ ਇੱਕ ਦਿਨ ਦਾਸੀਆਂ ਨੂੰ ਕਹਿਣ ਲੱਗੀ ਵੀ ਆ ਜਾਓ ਆਪਾਂ ਨਦੀ ਤੇ ਚੱਲੀਏ, ਨਹਾ ਕੇ ਆਵਾਂਗੇ। ਉਹ ਭਾਈ ਨਾਲ ਦਾਸੀਆਂ ਚਲੀਆਂ ਗਈਆਂ, ਨਦੀ ਤੇ ਨਹਾਉਣ ਲੱਗ ਗਈਆਂ। ਤਾਂ ਉੱਥੇ ਉਹਦਾ ਇੱਕ ਵਾਲ ਟੁੱਟ ਗਿਆ। ਝੜਿਆ ਹੋਇਆ ਵਾਲ ਉਹਨੇ ਫੜ ਲਿਆ ਉਹਦੀ। ਦਾਸੀ ਨੂੰ ਕਹਿੰਦੀ, ਜਾ ਇੱਕ ਡੱਬਾ ਹੈ ਫਲਾਨੇ ਥਾਵੇਂ ਆਪਣੇ, ਉਹ ਡੱਬਾ ਲੈ ਕੇ ਆ। ਭਾਈ ਉਹ ਡੱਬਾ ਲਿਆਈ, ਉਹਨੇ ਵਾਲ ਉਹਦੇ 'ਚ ਪਾ ਕੇ ਪਾਣੀ 'ਚ ਡੱਬਾ ਤੈਰਤਾ। ਤਾਰਿਆ ਹੋਇਆ ਪਾਣੀ 'ਚ। ਤਾਂ ਹੁਣ ਉਹ ਡੱਬਾ ਜਾਂਦਾ ਹੈ ਪਾਣੀ ਦੇ ਉੱਤੇ ਤਿਰਦਾ, ਤਾਂ ਗਾਹਾਂ ਬਹੁਤ ਦੂਰ ਗਿਆ। ਉੱਥੇ ਰਾਜੇ ਦਾ ਮੁੰਡਾ ਸ਼ਿਕਾਰ ਖੇਡਦਾ ਫਿਰਦਾ ਸੀ। ਉਹ ਆ ਗਿਆ ਨਦੀ ਤੇ ਪਾਣੀ ਧਾਣੀ ਪੀਣ, ਕਹਿੰਦਾ ਮੂੰਹ ਹੱਥ ਧੋਵਾਂ। ਤਾਂ ਉਹਨੇ ਉਹ ਡੱਬਾ ਦੇਖ ਲਿਆ ਵੀ ਇਹ ਡੱਬਾ ਆਉਂਦਾ ਤੁਰਿਆ, ਡੱਬੇ 'ਚ ਕੀ ਹੋਇਆ ਵੀ? ਤਾਂ ਆਪਦੇ ਨਾਲ ਸਿਪਾਹੀਆਂ ਨੂੰ ਕਹਿੰਦਾ ਵੀ ਇਹਨੂੰ ਡੱਬੇ ਨੂੰ ਫੜੋ। ਉਹਨਾਂ ਨੇ ਭਾਈ ਡੱਬਾ ਫੜ ਲਿਆ। ਫੜ ਕੇ ਡੱਬਾ ਜਦ ਉਹਨੇ ਖੋਲ੍ਹਿਆ ਮੁੰਡੇ ਨੇ, ਤਾਂ ਉਹਦੇ ਵਿੱਚੋਂ ਵਾਲ ਦੇਖ ਕੇ ਸਿਰ ਦਾ ਕਹਿੰਦਾ, ਇਹੋ ਜਿਹਾ ਵਾਲ ਵੀ ਇਹੋ ਜਿਹੇ ਤਾਂ ਵਾਲ ਹੀ ਨਹੀਂ ਦੇਖੇ ਕਦੇ, ਵੀ ਇਹ ਕਿਹਦਾ ਵਾਲ ਹੈ? ਪਾ ਕੇ ਵੀ ਡੱਬੇ 'ਚ ਭੇਜਿਆ ਕਿਸੇ ਨੇ, ਤੈਰਤਾ ਪਾਣੀ 'ਚ। ਹੁਣ ਉਹ ਕਹਿੰਦਾ ਵੀ ਜਿਹਦਾ ਵਾਲ ਇੰਨੇ ਸੋਹਣੇ ਨੇ, ਉਹ ਆਪ ਕਿੰਨੀ ਕੁ ਸੋਹਣੀ ਹੋਊਗੀ। ਹੁਣ ਭਾਈ ਉਹਨੂੰ ਚਿਹਰਾ ਦਿਸਦਾ ਵੀ ਵਾਲਾਂ ਵਾਲੀ ਦੇ ਨਾਲ ਮੈਂ ਵਿਆਹ ਕਰਾਵਾਂ। ਤਾਂ ਘਰੇ ਜਾ ਕੇ ਜਿਉਂ ਉਹ ਕਮਰੇ 'ਚ ਪੈਂਦਾ, ਬਾਹਰ ਹੀ ਨਹੀਂ ਨਿਕਲਦਾ। ਕਹਿੰਦਾ ਵੀ ਮੈਂ ਤਾਂ ਜਿਹਦੇ ਇਹ ਵਾਲ ਨੇ, ਵਿਆਹ ਹੀ ਉਹਦੇ ਨਾਲ ਕਰਾਉਣਾ, ਇਹ ਕੁੜੀ ਲੱਭ ਕੇ ਦਿਓ ਮੈਨੂੰ ਤਾਂ ਕਿੱਥੇ, ਵੀ ਪਾਣੀ ਉੱਧਰੋਂ ਆਉਂਦਾ, ਉੱਧਰੋਂ ਪਤਾ ਕਰਦੇ ਜਾਓ। ਤਾਂ ਭਾਈ ਸਿਪਾਹੀ ਭੇਜ ਤੇ। ਉਹਦੇ ਮਾਂ-ਬਾਪ ਕਹਿਣ ਲੱਗੇ ਵੀ ਬੇਟਾ, ਗਲਤ ਗੱਲ ਹੈ ਤੇਰੀ, ਵੀ ਕੀ ਪਤਾ ਹੁਣ ਕਹੀ ਜਿਹੀ ਕੁੜੀ ਹੋਊ, ਕਿਹਦੀ ਹੋਊ, ਵੀ ਤੂੰ ਐਂ ਥੋੜ੍ਹੋ ਵਿਆਹ ਕਰਾ ਲੇਗਾ। ਉਹ ਕਹਿੰਦਾ ਨਾ, ਇਸੇ ਨਾਲ ਹੀ ਕਰਾਉਣਾ ਮੈਂ ਤਾਂ, ਵਾਲਾਂ ਵਾਲੀ ਨਾਲ ਹੀ, ਜਿਹਦੇ ਸੋਹਣੇ ਵਾਲ ਨੇ। ਹੁਣ ਭਾਈ ਉਹਦੇ ਨੌਕਰ ਚਾਕਰ ਗਏ ਲੱਭਣ, ਤਾਂ ਉਹ ਪਤਾ ਕਰਦੇ ਕਰਾਉਂਦੇ ਉਹ ਵਾਲ ਲੈ ਜਾਂਦੇ ਨੇ ਨਾਲ, ਹਰੇਕ ਨੂੰ ਦਿਖਾਉਂਦੇ ਕਰਦੇ, ਉਹਨਾਂ ਨੂੰ ਅੰਤ ਪਤਾ ਲੱਗ ਜਾਂਦਾ ਹੈ ਵੀ ਇਹ ਤਾਂ ਇੱਥੋਂ ਦੇ ਰਾਜੇ ਦੀ ਰਾਣੀ ਦਾ ਵਾਲ ਹੈ, ਵੀ ਉਹਦੇ ਵਾਲ ਨੇ ਵੱਖਰੇ ਸਭ ਤੋਂ। ਉਹ ਸੋਚਦੇ ਨੇ ਵੀ ਰਾਣੀ ਹੈ, ਉਹ ਤਾਂ ਮਤਲਬ ਉਹ ਤਾਂ ਵਿਆਹੀ ਹੋਈ ਆ। ਉਹ ਘਰ ਨੂੰ ਮੁੜ ਜਾਂਦੇ ਨੇ। ਜਾ ਕੇ ਉਹਨੂੰ ਰਾਜਕੁਮਾਰ ਨੂੰ ਕਹਿਣ ਲੱਗੇ ਵੀ ਮਹਾਰਾਜ, ਉਹ ਤਾਂ ਰਾਜੇ ਦੇ ਘਰ ਦੀ ਰਾਣੀ ਹੈ ਜਿਹਦਾ ਇਹ ਵਾਲ ਹੈ, ਉਹ ਤਾਂ ਵਿਆਹੀ ਵਰੀ ਹੈ। ਕਹਿੰਦਾ ਜੋ ਮਰਜ਼ੀ ਹੋਵੇ, ਮੈਂ ਤਾਂ ਵਿਆਹ ਹੀ ਉਹਦੇ ਨਾਲ ਕਰਾਉਣਾ। ਉਹਦੇ ਮਾਂ ਪਿਓ ਨੇ ਬਹੁਤ ਸਮਝਾਇਆ, ਉਹਨੇ ਤਾਂ ਖਾਣਾ ਪੀਣਾ ਛੱਡ ਕਮਰੇ 'ਚ ਹੀ ਬੰਦ ਕਰ ਲਿਆ ਆਪਦੇ ਆਪ ਨੂੰ। ਉਹਦੇ ਮਾਂ ਨੇ ਉਹਦੀ ਨੇ ਬਹੁਤ ਸਮਝਾਇਆ ਵੀ ਪੁੱਤ, ਤੂੰ ਹੁਣ ਉਹਦੇ ਕਿਸੇ ਕੁੜੀ ਨੂੰ ਉਹਦੇ ਪਤੀ ਨਾਲੋਂ ਕਿਵੇਂ ਵੱਖਰਾ ਕਰ ਦੇਂਗਾ ਤੂੰ, ਵੀ ਪਾਪ ਹੈ ਇਹ। ਨਾਲੇ ਵਿਆਹੀ ਹੋਈ ਹੈ, ਰਾਜੇ ਦੀ ਰਾਣੀ ਆ ਉਹ, ਤੈਨੂੰ ਤੇਰੇ ਨਾਲ ਕਿਉਂ ਵਿਆਹ ਕਰਾਊ? ਤੈਨੂੰ ਕੁੜੀਆਂ ਦਾ ਘਾਟਾ ਹੈ? ਰਾਜਿਆਂ ਦੀਆਂ ਧੀਆਂ, ਇੰਨੇ ਰਿਸ਼ਤੇ ਆਉਣਗੇ ਤੈਨੂੰ ਤਾਂ। ਕਹਿੰਦਾ ਨਾ, ਮੈਂ ਤਾਂ ਵਿਆਹ ਹੀ ਉਹਦੇ ਨਾਲ ਕਰਾਉਣਾ। ਅੜ ਗਿਆ। ਜਦੋਂ ਨਾ ਹੀ ਮੰਨਿਆ, ਉਹਨੇ ਇੱਕ ਚਿੱਠੀ ਲਿਖੀ। ਚਿੱਠੀ ਦੇ ਵਿੱਚ ਉਹਨੇ ਲਿਖਤਾ ਵੀ ਮੈਂ ਤੇਰੇ ਨਾਲ ਵਿਆਹ ਕਰਾਉਣਾ ਹੈ, ਜੇ ਤੂੰ ਮਨ ਮਰਜ਼ੀ ਨਾਲ ਆਪ ਕਰਾ ਲੇਂਗੀ ਵਿਆਹ ਤਾਂ ਠੀਕ ਹੈ, ਨਹੀਂ ਫਿਰ ਮੈਂ ਤੈਨੂੰ ਅਗਵਾ ਕਰਕੇ ਲੈ ਜੂੰਗਾ। ਉਹ ਭਾਈ ਉੱਥੇ ਗਿਆ, ਨੌਕਰ ਭੇਜਤਾ। ਜਦੋਂ ਗਿਆ ਤਾਂ ਉਹ ਦੇਖਦਾ ਵੀ ਹੁਣ ਅੰਦਰ ਚਿੱਠੀ, ਸਿੱਧਾ ਹੀ ਤਾਂ ਮਹਿਲਾਂ 'ਚ ਜਾ ਨਹੀਂ ਸਕਦਾ। ਤਾਂ ਮਾਲਣ ਦੇਖੀ ਵੀ ਆਹ ਫੁੱਲ ਲੈ ਕੇ ਆਉਂਦੀ ਹੈ, ਇਹ ਉਹਦੇ ਤੱਕ ਪਹੁੰਚਦੀ ਹੋਊਗੀ। ਉਹਨੇ ਭਾਈ ਉਹ ਬੁੜੀ ਨੂੰ ਚਿੱਠੀ ਫੜਾਤੀ। ਉਹ ਕਹਿੰਦੀ ਵੀ ਮੈਂ ਮਰਨਾ, ਕਹਿੰਦੀ ਮੈਂ ਨਹੀਂ ਚਿੱਠੀ ਚੁੱਠੀ ਲਿਜਾਂਦੀ ਕਿਸੇ ਦੀ। ਉਹਨੇ ਬੜੇ ਲਾਲਚ ਦਿੱਤੇ, ਮੋਹਰਾਂ ਦੇਤੀਆਂ ਉਹਨੂੰ ਥੋੜ੍ਹੀਆਂ ਬਾਹਲੀਆਂ। ਕਹਿੰਦਾ ਇਦੂੰ ਬਾਅਦ ਜਦੋਂ ਚਿੱਠੀ ਦੇ ਆਵੇਂਗੀ, ਕਹਿੰਦਾ ਤੈਨੂੰ ਪੂਰਾ ਰਜਾ ਦੂੰ, ਕਹਿੰਦਾ ਇੰਨੇ ਪੈਸੇ ਦੇਊਂ ਸੋਨੇ ਦੇ ਮੋਹਰਾਂ। ਹੁਣ ਭਾਈ ਉਹ ਲਾਲਚ 'ਚ ਆ ਗਈ।
ਲੁਕੋ ਕੇ ਉਵੇਂ ਉਹ ਤੋਂ ਫੜ ਲੈਂਦੀ ਹੈ ਚਿੱਠੀ। ਜਦੋਂ ਜਾ ਕੇ ਰਾਜਕੁਮਾਰੀ ਨੂੰ ਫੜਾਉਂਦੀ ਹੈ, ਉਹ ਬਹੁਤ ਗੁੱਸੇ ਹੋਈ, ਕਹਿੰਦੀ, "ਤੂੰ ਹੁੰਦੀ ਕੌਣ ਹੈ ਮੈਨੂੰ ਚਿੱਠੀਆਂ ਦੇਣ ਵਾਲੀ?" ਤਾਂ ਉਹਨੂੰ ਭਾਈ ਕਹਿੰਦੀ ਵੀ ਰਾਣੀ ਸਾਹਿਬਾ, ਮੈਂ ਤਾਂ ਲਿਆਉਣੀ ਨਹੀਂ ਚਾਹੁੰਦੀ ਸੀ, ਵੀ ਉਹ ਬੰਦਾ ਜਿੱਦ ਪੈ ਗਿਆ, ਵੀ ਨਾਲੇ ਉਹਨੇ ਮੈਨੂੰ ਲਾਲਚ ਦੇਤਾ, ਸਾਰਾ ਕੁਛ ਦੱਸਤਾ ਉਹਨੇ। ਉਹ ਕਹਿਣ ਲੱਗੀ ਵੀ ਉਹਨੇ ਹੋਰ ਚਿੱਠੀ ਲਿਖ ਕੇ ਉਹਨੂੰ ਫੜਾਤੀ, ਕਹਿੰਦੀ, "ਆਹ ਉਹਨੂੰ ਫੜਾ ਦੇ ਜਾ ਕੇ ਜਾ।" ਤਾਂ ਉਹਨੇ ਉਹ ਚਿੱਠੀ ਉਹਨੂੰ ਫੜਾਤੀ, ਉਹ ਸਿਪਾਹੀ ਨੂੰ। ਸਿਪਾਹੀ ਨੇ ਜਾ ਕੇ ਰਾਜਕੁਮਾਰ ਨੂੰ ਦੇਤੀ ਵੀ ਆਹ ਚਿੱਠੀ ਲੈ ਲਓ। ਜਦੋਂ ਉਹਨੇ ਖੋਲ੍ਹ ਕੇ ਪੜ੍ਹੀ, ਉਹਨੇ ਲਿਖਿਆ ਹੋਇਆ ਵਿੱਚ ਵੀ ਤੂੰ ਕੌਣ ਹੁੰਨਾ ਹੈ? ਜਦੋਂ ਮੈਂ ਵਿਆਹੀ ਹੋਈ ਆਂ, ਮੈਂ ਰਾਣੀ ਆਂ ਰਾਜੇ ਦੀ, ਤੂੰ ਕੌਣ ਹੁੰਨਾ ਮੈਨੂੰ ਵਿਆਹ ਕੇ ਲਿਜਾਣ ਵਾਲਾ? ਜਾਣੀ ਉਹਨੇ ਐਂ ਗੁੱਸੇ ਨਾਲ ਚਿੱਠੀ ਲਿਖ ਕੇ ਜਵਾਬ ਦੇਤਾ। ਤਾਂ ਹੁਣ ਉਹ ਕਹਿਣ ਲੱਗਿਆ ਵੀ ਐਂ ਨਹੀਂ ਉਹਨੇ ਵਿਆਹ ਕਰਾਉਣਾ, ਵੀ ਮੈਂ ਤਾਂ ਫੌਜਾਂ ਤਿਆਰ ਕਰਾਂ, ਲੜਾਈ ਕਰੂੰਗਾ, ਫੇਰ ਉਹਨੂੰ ਜਿੱਤ ਕੇ ਲਿਆਊਂਗਾ। ਹੁਣ ਭਾਈ ਉਹਨੇ ਫੌਜ ਇਕੱਠੀ ਕਰੀ ਤੇ ਚੜ੍ਹਾਈ ਕਰਤੀ। ਉੱਧਰੋਂ ਉਹ ਵੀ ਤਿਆਰ ਸੀ। ਜਦੋਂ ਉਹਨੇ ਚਿੱਠੀ 'ਚ ਲਿਖਤਾ ਵੀ ਨਹੀਂ, ਅਸੀਂ ਤੈਨੂੰ ਅਗਵਾ ਕਰਕੇ ਲੈ ਜਾਂਗੇ, ਤਾਂ ਉੱਧਰੋਂ ਉਹ ਵੀ ਤਿਆਰ ਸੀ। ਤਾਂ ਭਾਈ ਉਹਨਾਂ ਦਾ ਯੁੱਧ ਹੋਇਆ, ਯੁੱਧ ਹੋਇਆ ਆਹਮੋ ਸਾਹਮਣੇ। ਤਾਂ ਉਹ ਰਾਜਕੁਮਾਰ ਨੇ ਰਾਜੇ ਦੇ ਕਿਰਪਾਨ ਮਾਰੀ, ਤਾਂ ਉਹ ਰਾਜੇ ਦੇ ਕਿਰਪਾਨ ਵੱਜੀ, ਰਾਜਾ ਹੇਠਾਂ ਡਿੱਗ ਪਿਆ। ਉਹ ਰਾਣੀ ਅੰਦਰੋਂ ਬੈਠੀ ਬੱਗੀ 'ਚ ਗਾਹਾਂ ਦੇਖ ਰਹੀ ਤੀ ਸਾਰਾ ਕੁਛ। ਤਾਂ ਜਦੋਂ ਉਹ ਦੇਖਦੀ ਸੀ, ਉਹਨੇ ਦੇਖਿਆ ਵੀ ਇਹਨੇ ਤਾਂ ਮੇਰੇ ਘਰ ਵਾਲੇ ਦਾ, ਰਾਜੇ ਦੇ ਮਾਰੀ ਤਲਵਾਰ, ਉਹ ਤਾਂ ਡਿੱਗ ਪਿਆ, ਵੀ ਹੁਣ ਪਤਾ ਨਹੀਂ ਉਹ ਹੈਗਾ ਜਾਂ ਨਾ। ਤਾਂ ਭਾਈ ਉਹਨੇ ਆਪਦੇ ਕਮਰ ਕਸੇ, ਕਸੇ, ਕੱਸ ਕੇ ਲੈ ਕੇ ਕਿਰਪਾਨ, ਉਹਦੇ ਵਾਂਗੂੰ ਕੱਪੜੇ ਪਾ ਲਏ, ਸਿਰ ਤੇ ਬੰਨ੍ਹ ਲਿਆ ਟੋਪ ਜਿਹਾ, ਲੈ ਕੇ ਭਾਈ ਉਹ ਆ ਗਈ। ਉਹਨੇ ਪਹਿਲਾਂ ਤਾਂ ਆਪਦੇ ਘਰ ਵਾਲਾ ਦੇਖਿਆ ਵੀ ਉਹ ਤਾਂ ਮਰ ਗਿਆ। ਤਾਂ ਹੁਣ ਉਹ ਮੁੰਡੇ ਦੇ ਮੂਹਰੇ ਖੜ੍ਹ ਗਈ, ਕਹਿੰਦੀ, "ਤੂੰ ਹੁੰਦਾ ਕੌਣ ਹੈ ਮੈਨੂੰ ਵਿਆਹੁਣ ਵਾਲਾ ਤੇ ਮੇਰੇ ਪਤੀ ਨੂੰ ਮਾਰਨ ਵਾਲਾ?" ਉਹ ਕਹਿੰਦਾ ਵੀ ਮੈਂ ਤੈਨੂੰ ਪਿਆਰ ਨਾਲ ਮਨਾਉਂਦਾ ਤੀ, ਤੂੰ ਮੰਨੀ ਨਹੀਂ। ਮੈਂ ਤੁਹਾਨੂੰ ਦੱਸਤਾ ਤੀ ਵੀ ਮੈਂ ਤਾਂ ਫਿਰ ਐਂ ਕਰੂੰ, ਵੀ ਹੁਣ ਉਹ ਤਾਂ ਮਰ ਗਿਆ, ਮੇਰੇ ਨਾਲ ਵਿਆਹ ਕਰਾ।
ਉਹਨੇ ਸੋਚਿਆ ਵੀ ਇਹਦਾ ਕੀ ਹੈ, ਜੇ ਮਰ ਮੁਰ ਮੈਨੂੰ ਵੀ ਇੱਥੇ ਕੁਛ ਹੋ ਗਿਆ ਤਾਂ ਮੇਰੇ ਪਤੀ ਦੀ ਦੇਹ ਰੁਲੂਗੀ। ਤਾਂ ਉਹਨੂੰ ਕਹਿੰਦੀ ਵੀ ਮੈਂ ਮੇਰੇ ਪਤੀ ਦਾ ਕਿਰਿਆ ਕਰਮ ਕਰਨਾ ਹੈ। ਉਹ ਕਹਿੰਦਾ ਕਰ ਲੈ। ਉਹਨੇ ਆਖਿਆ ਵੀ ਉਦੋਂ ਬਾਅਦ ਵਿਆਹ ਕਰਾਊਗੀ ਮੇਰੇ ਨਾਲ। ਕਹਿੰਦਾ ਕਰ ਲੈ। ਤਾਂ ਹੁਣ ਉਹ ਸੰਸਕਾਰ ਕਰਦੀ ਆ ਆਪਦੇ ਪਤੀ ਦਾ, ਤੇ ਜਿੰਨਾ ਵੀ ਉਹਦਾ ਕਿਰਿਆ ਕਰਮ ਹੈ ਸਾਰਾ ਕਰਕੇ ਭੋਗ ਪਾ ਕੇ, ਜਦੋਂ ਨਾ ਉਹ ਪਹਿਲਾਂ ਹੀ ਜਦੋਂ ਸੰਸਕਾਰ ਹੁੰਦਾ ਨਾ, ਮੈਂ ਵੀ ਭੁੱਲ ਗਈ ਉਰੇ, ਸੰਸਕਾਰ ਕਰਦੀ ਤੀ ਤਾਂ ਉਹ ਉਹਦੇ ਵਿੱਚ ਛਾਲ ਮਾਰਦੀ ਹੈ, ਸਤੀ ਹੋ ਜਾਂਦੀ ਹੈ। ਤਾਂ ਉਹ ਝਾਕਦਾ ਰਾਜਕੁਮਾਰ, ਉਹ ਭੱਜ ਕੇ ਫੜਨ ਲੱਗਦਾ ਹੈ। ਉਹਨੂੰ ਕਿਹੜਾ ਹੁਣ ਪਤਾ ਤੀ ਵੀ ਇਹ ਛਾਲ ਮਾਰੂਗੀ, ਉਹਦੀ ਤਿਆਰੀ ਸੀ ਵੀ ਮੈਂ ਛਾਲ ਮਾਰੂੰਗੀ। ਤਾਂ ਛਾਲ ਮਾਰ ਦਿੰਦੀ ਹੈ ਭਾਈ, ਉਹ ਨਾਲ ਸਤੀ ਹੋ ਜਾਂਦੀ ਹੈ। ਤਾਂ ਉਹ ਰਾਜਕੁਮਾਰ ਸਿੱਧ ਰਾਜਾ ਜਮਾਂ ਹੀ ਪਾਗਲ ਹੋ ਜਾਂਦਾ ਹੈ ਉਹਦੇ ਪਿਆਰ 'ਚ। ਸੋ ਇੱਕ ਅਨੋਖਾ ਪਿਆਰ ਹੈ ਇਹ। ਆਮ ਤਾਂ ਲੋਕਾਂ 'ਚ ਵੀ ਹੁੰਦਾ ਇਹ, ਬਹੁਤ ਦੇਖੇ ਨੇ, ਕਮਲੇ ਹੋ ਜਾਂਦੇ ਨੇ ਲੋਕ ਇਹੋ ਜਿਹੇ ਕੰਮਾਂ 'ਤੇ। ਸੋ ਇੰਨੀ ਕੁ ਬਾਤ ਹੈ ਜੀ, ਆਸ ਹੈ ਤੁਹਾਨੂੰ ਪਸੰਦ ਆਊਗੀ। ਧੰਨਵਾਦ।